ਵਾਲ ਦੇ ਨਾਲ ਲੋਕੀ ਕਾਫੀ ਦੇਰ ਤੋਂ ਕੂੜਾ ਸੁੱਟ ਰਹੇ ਨੇ, ਬਾਹਰੋਂ ਅੰਦਰ ਸੁੱਟਦੇ ਸੀ। ਉਹ ਬਿਲਕੁਲ ਬਾਉਂਡਰੀ ਵਾਲ ਦੇ ਨਾਲ ਹੀ ਹੈ। ਉੱਥੇ ਕੂੜੇ ਤੋਂ ਉੱਪਰ ਕੋਈ ਚਿੰਗਾਰੀ ਵਗੈਰਾ, ਕੋਈ ਮਾਚਿਸ ਡਿੱਗ ਪਈ ਹੋਣੀ ਹੈ, ਉੱਥੇ ਅੱਗ ਲੱਗੀ। ਉਹ ਹਾਲੇ ਤੱਕ ਤਾਂ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਇਹ ਜ਼ਿਆਦਾਤਰ ਕਚਰਾ ਰਾਤੀ ਸ਼ਾਮ ਵੇਲੇ, ਹਨੇਰੇ ਵੇਲੇ ਸੁੱਟ ਕੇ ਜਾਂਦੇ ਨੇ। ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਹੈ, ਇੱਕ ਦੋ ਬੰਦੇ ਇਨ ਦਾ ਪਾਸਟ ਫੜੇ ਵੀ ਨੇ, ਉਹਨਾਂ ਨੂੰ ਅਪੀਲ ਕੀਤੀ ਤੁਸੀਂ ਇਸ ਤਰ੍ਹਾਂ ਨਾ ਕਰੋ।
ਵਾਰਨਿੰਗ ਕੀ ਹੈ ਤੁਹਾਡੇ ਵੱਲੋਂ? ਜਿਹੜੇ ਵੀ ਕੂੜਾ ਸੁੱਟ ਰਹੇ ਨੇ ਜਾਂ ਦੇਖ ਵੀ ਰਹੇ ਹੋਣਗੇ, ਤੁਹਾਡੀ ਵਾਰਨਿੰਗ ਕੀ ਹੈ ਉਹਨਾਂ ਨੂੰ ਤੇ ਕਾਰਵਾਈ ਕੀ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਪਹਿਲੀ ਗੱਲ ਤਾਂ ਅਸੀਂ ਅਪੀਲ ਹੀ ਕਰ ਸਕਦੇ ਹਾਂ। ਜੇ ਅਪੀਲ ਕਰਨ ਤੋਂ ਬਾਅਦ ਵੀ ਲੋਕੀ ਨਹੀਂ ਹਟਦੇ ਤੇ ਅਸੀਂ ਕਾਰਪੋਰੇਸ਼ਨ ਨਾਲ ਇਨਵੋਲਵ ਕਰਕੇ ਉਹਨਾਂ ਨੂੰ ਫੜਾਂਗੇ ਤੇ ਚਲਾਨ ਕਰੂਗਾ।
Ludhiana ਦੇ ਸਿਵਲ ਹਸਪਤਾਲ ਦੇ ਵਿੱਚ ਤੜਕਸਾਰ ਸਵੇਰੇ ਇੱਕ ਅੱਗ ਲੱਗਣ ਦੀ ਸੂਚਨਾ ਸਾਹਮਣੇ ਆਉਂਦੀ ਹੈ। ਦੱਸਿਆ ਜਾ ਰਿਹਾ ਹੈ ਬਲੱਡ ਬੈਂਕ ਦੇ ਕੋਲ ਝਾੜੀਆਂ ਦੇ ਵਿੱਚ ਜਿਹੜੀ ਹੈ ਅੱਗ ਲੱਗਦੀ ਹੈ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵਾਂ ਕਿ ਤੜਕਸਾਰ ਅੱਗ ਲੱਗਦੀ ਹੈ ਤੇ ਇੱਕੋ ਦਮ ਹੀ ਜਿਹੜੇ ਕਿ ਸਿਵਲ ਹਸਪਤਾਲ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਵਾ। ਦੱਸਿਆ ਜਾ ਰਿਹਾ ਹੈ ਕਿ ਸਟਾਫ ਦੇ ਵੱਲੋਂ ਇਹ ਅੱਗ ਦੇਖੀ ਜਾਂਦੀ ਹੈ। ਸਟਾਫ ਦੇ ਵੱਲੋਂ ਜਦੋਂ ਅੱਗ ਦੇਖੀ ਜਾਂਦੀ ਤੇ ਉਸ ਤੋਂ ਬਾਅਦ ਜਿਹੜੇ ਹਸਪਤਾਲ ਦੇ ਵਿੱਚ ਸੇਫਟੀ ਇਕਵਿਪਮੈਂਟਸ ਹੁੰਦੇ ਨੇ, ਉਹਨਾਂ ਨੂੰ ਲਿਆ ਜਾਂਦਾ, ਲਿਆ ਕੇ ਉਸ ਤੋਂ ਬਾਅਦ ਅੱਗ ਨੂੰ ਜਿਹੜਾ ਕੀ ਹੈ ਕੰਟਰੋਲ ਕੀਤਾ ਜਾਂਦਾ ਤੇ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਜਿਹੜੀ ਕਿ ਇਤਲਾਹ ਦਿੱਤੀ ਜਾਂਦੀ ਹੈ। ਇਤਲਾਹ ਦੇਣ ਤੋਂ ਬਾਅਦ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਇੱਥੇ ਪਹੁੰਚ ਕੇ ਅੱਗ ਨੂੰ ਕੰਟਰੋਲ ਕਰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਕੂੜਾ ਕਚਰਾ ਫੈਲਾਉਣ ਵਾਲੇ ਲੋਕਾਂ ਦੇ ਕਾਰਨ ਇਹ ਅੱਗ ਲੱਗੀ ਹੈ, ਪਰ ਖੁਦਾ ਦਾ ਸ਼ੁਕਰ ਹੈ ਕਿ ਇੱਥੇ ਕੋਈ ਜ਼ਿਆਦਾ ਅੱਗ ਨਹੀਂ ਵਧੀ ਹੈਗੀ, ਕਿਉਂਕਿ ਇੱਥੇ ਝਾੜੀਆਂ, ਪੇੜ ਵਗੈਰਾ ਉੱਗੇ ਹੋਏ ਨੇ। ਹਾਲਾਂਕਿ ਬਿਮਾਰੀਆਂ ਦਾ ਵੀ ਡਰ ਕਾਫੀ ਹੈਗਾ ਵਾ। ਜਿਹੜੇ ਇੱਥੇ ਦੇ SMO ਨੇ ਅਖਿਲ ਸਰੀਨ ਜੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕੀਤੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੋਕੀ ਜਿਹੜੇ ਕੀ ਆ ਬਾਹਰੋਂ, ਤੁਹਾਨੂੰ ਮੈਂ ਦੂਜੀ ਪਾਸੇ ਤਸਵੀਰ ਦਿਖਾ ਦੇਣਾ ਚਾਹੁੰਦਾ, ਬਾਹਰ ਰੋਡ ਹੈਗੀ ਹੈ, ਸਾਹਮਣੇ ਘਰ ਨੇ, ਜਿਹੜੇ ਲੋਕ ਨੇ ਉਹ ਕੁਛ ਕੂੜਾ ਕਚਰਾ ਜਿਹੜੇ ਕੀ ਹੈ ਇੱਥੇ ਸੁੱਟ ਦਿੰਦੇ ਨੇ ਤੇ ਉਸ ਦੇ ਕਾਰਨ ਹੀ ਬਿਮਾਰੀਆਂ ਦਾ ਕਾਰਨ ਅਤੇ ਸਿਵਲ ਹਸਪਤਾਲ ਦੇ ਵਿੱਚ ਇਹ ਜਿਹੜੀ ਅੱਗ ਲੱਗਦੀ ਹੈ, ਕਾਫੀ ਭਿਅੰਕਰ ਅੱਗ ਜਿਹੜੀ ਹੈ ਸਵੇਰੇ ਲੱਗ ਜਾਂਦੀ ਹੈ ਤੇ ਕੂੜਾ ਕਚਰਾ ਸੁੱਟਣ ਦੇ ਕਾਰਨ ਇਹ ਅੱਗ ਲੱਗਦੀ ਹੈ। ਤੇ ਹੁਣ ਜਿਹੜੇ ਇੱਥੇ ਦੇ SMO ਅਖਿਲ ਸਰੀਨ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਆਖਿਰਕਾਰ ਇਹ ਅੱਗ ਲੱਗੀ ਕਿਸ ਤਰ੍ਹਾਂ, ਕਿਸ ਨੇ ਸ਼ਰਾਰਤ ਕੀਤੀ ਤੇ ਕੂੜਾ ਕਚਰਾ ਕੌਣ ਸੁੱਟਦਾ ਵਾ, ਕਿਸ ਤਰ੍ਹਾਂ ਕਿਉਂ ਨਹੀਂ ਰੋਕਿਆ ਜਾਂਦਾ ਇਹ ਕੂੜਾ ਕਚਰਾ ਸੁੱਟਣ ਨੂੰ? ਕਿਉਂਕਿ ਅਸੀਂ ਹਸਪਤਾਲ ਦੇ ਵਿੱਚ ਆਉਂਦੇ ਹਾਂ ਆਪਣੀ ਇਲਾਜ ਕਰਾਉਣ ਦੇ ਲਈ, ਪਰ ਕਿਤੇ ਨਾ ਕਿਤੇ ਬਿਮਾਰੀਆਂ ਦਾ ਇਲਾਜ ਕਰਾਉਣ ਆਉਂਦੇ ਹਾਂ, ਆਪਾਂ ਸਹੀ ਹੋਣ ਆਉਂਦੇ ਹਾਂ? ਇਹ ਸਾਰੇ ਸਵਾਲ ਜਿਹੜੇ ਕਿ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ। ਗੱਲਬਾਤ ਕਰਦੇ ਹਾਂ SMO Sarin ਸਾਹਿਬ ਨਾਲ। ਕਿਸ ਤਰ੍ਹਾਂ ਇਹ ਮਤਲਬ ਕਿ ਪਤਾ ਨਹੀਂ ਚੱਲਿਆ ਕਿਸੇ ਨੂੰ ਤੇ ਕੌਣ ਅੱਗ ਲਾ ਗਿਆ?
ਦੇਖੋ, ਅੱਗ ਬਿਲਡਿੰਗ ਦੇ ਵਿੱਚ ਨਹੀਂ ਲੱਗੀ ਹੈ, ਹਸਪੀਟਲ ਦੇ ਵਿੱਚ ਨਹੀਂ ਕਹਿ ਸਕਦੇ ਆਪਾਂ। ਬਾਉਂਡਰੀ ਵਾਲ ਦੇ ਨਾਲ ਲੋਕੀ ਕਾਫੀ ਦੇਰ ਤੋਂ ਕੂੜਾ ਸੁੱਟ ਰਹੇ ਨੇ, ਬਾਹਰੋਂ ਅੰਦਰ ਸੁੱਟਦੇ ਸੀਗੇ। ਅਸੀਂ ਡੇਲੀ ਚੁਕਾਉਂਦੇ ਹਾਂ, ਪਰ ਉਹ ਕਾਫੀ ਦੇਰ ਤੋਂ ਕੂੜਾ ਲੋਕੀ ਸੱਟ ਰਹੇ ਨੇ। ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਕਿ ਪਲੀਜ਼ ਹਸਪੀਟਲ ਗੰਦਾ ਨਾ ਕਰੋ। ਇਸ ਤੋਂ ਜ਼ਿਆਦਾ ਜੋ ਇੰਪੋਰਟੈਂਟ ਚੀਜ਼ ਨਹੀਂ ਹੋ ਸਕਦੀ ਕਿ ਆਪਾਂ ਕੂੜਾ ਨਾ ਸੁੱਟੀਏ ਇਹਦੇ ਵਿੱਚ। ਪਰ ਲੋਕੀ ਸਾਡੀ ਅਪੀਲ ਨੂੰ ਨਕਾਰਦੇ ਹੋਏ ਬਾਰ-ਬਾਰ ਕੂੜਾ ਸੁੱਟਦੇ ਨੇ ਉੱਥੇ। ਉਹ ਬਿਲਕੁਲ ਬਾਉਂਡਰੀ ਵਾਲ ਦੇ ਨਾਲ ਹੀ ਹੈ। ਉੱਥੇ ਕੂੜੇ ਦੇ ਉੱਪਰ ਕੋਈ ਚਿੰਗਾਰੀ ਵਗੈਰਾ, ਕੋਈ ਮਾਚਿਸ ਡਿੱਗ ਪਈ ਹੋਣੀ ਹੈ, ਉੱਥੇ ਅੱਗ ਲੱਗੀ। ਪਰ ਚੰਗਾ ਇਹ ਹੋਇਆ ਕਿ ਸਾਡਾ ਸਾਰਾ ਸਟਾਫ ਸੀਗਾ, ਉਹਨਾਂ ਨੇ ਦੇਖ ਲਿਆ। ਸਾਡੇ ਬੰਦੇ ਟ੍ਰੇਨਡ ਨੇ ਤੇ ਫਾਇਰ ਸੇਫਟੀ ਮੈਜਰਸ ਲਈ they are trained. ਸਾਡੇ ਕੋਲ ਫਾਇਰ ਸੇਫਟੀ ਸਿਸਟਮ ਐਕਟਿਵ ਸੀਗਾ। ਅਸੀਂ ਆਪਣੇ ਸਿਲੰਡਰਸ ਦੇ ਨਾਲ ਤਕਰੀਬਨ ਸਾਰੀ ਅੱਗ ਬੁਝਾ ਲਈ ਸੀਗੀ। ਨਾਲ ਦੇ ਨਾਲ ਫਾਇਰ ਬ੍ਰਿਗੇਡ ਵੀ ਆ ਗਈ ਸੀਗੀ। ਜੋ ਬਚੀ ਖੁਚੀ ਅੱਗ ਸੀ, ਉਹਨਾਂ ਨੇ ਹੈਂਡਲ ਕਰ ਲਈ। ਬੜੀ ਸਹੀ ਟਾਈਮ ਦੇ ਵਿੱਚ ਹੈਂਡਲ ਹੋ ਗਈ ਹੈ, ਕੋਈ ਨੁਕਸਾਨ ਨਹੀਂ ਹੋਇਆ, ਅੱਗ ਫੈਲੀ ਵੀ ਨਹੀਂ, ਉਹ ਬਾਉਂਡਰੀ ਵਾਲ ਦੇ ਨਾਲ ਹੀ ਸੀਮਿਤ ਰਹਿ ਗਈ।
ਅੱਛਾ, ਪਤਾ ਲੱਗਦਾ ਕੋਈ ਲੋਕ ਇਹ ਕੌਣ ਕਚਰਾ ਫੈਲਾ ਰਹੇ ਨੇ ਤੇ ਇਹ ਕਿਹੜੇ ਕਿਹੜੇ ਇਹੋ ਜਿਹੇ ਸਿਵਲ ਹਸਪਤਾਲ ਨੂੰ ਇਹ ਜੋਖਿਮ ਦੇ ਵਿੱਚ ਪਾਉਣਾ ਚਾਹ ਰਹੇ ਨੇ?
ਦੇਖੋ, ਹਾਲੇ ਤੱਕ ਤਾਂ ਕੁਝ ਪਤਾ ਨਹੀਂ ਲੱਗਿਆ, ਕਿਉਂਕਿ ਇਹ ਜ਼ਿਆਦਾਤਰ ਕਚਰਾ ਰਾਤੀ ਸ਼ਾਮ ਵੇਲੇ ਹਨੇਰੇ ਵੇਲੇ ਸੁੱਟ ਕੇ ਜਾਂਦੇ ਨੇ। ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਹੈ, ਇੱਕ ਦੋ ਬੰਦੇ ਇਨ ਦਾ ਪਾਸਟ ਫੜੇ ਵੀ ਨੇ, ਉਹਨਾਂ ਨੂੰ ਅਪੀਲ ਕੀਤੀ ਤੁਸੀਂ ਇਸ ਤਰ੍ਹਾਂ ਨਾ ਕਰੋ। ਪਰ ਅਸੀਂ ਹੁਣ ਸੋਚ ਰਹੇ ਹਾਂ ਕਿ ਅਸੀਂ ਨਾ ਇਸ ਚੀਜ਼ ਦਾ ਜੋ ਹੱਲ ਹੈਗਾ ਉਹ ਕਾਰਪੋਰੇਸ਼ਨ ਕੋਲ ਹੈਗਾ, ਵੀ ਕਾਰਪੋਰੇਸ਼ਨ ਚਲਾਨ ਕਰ ਸਕਦੀ ਹੈ। ਅਸੀਂ ਇਹ ਚਿੱਠੀ ਲਿਖਾਂਗੇ ਆਉਣ ਵਾਲੇ ਦਿਨਾਂ ਵਿੱਚ ਕਾਰਪੋਰੇਸ਼ਨ ਨੂੰ ਕਿ ਉਹਨਾਂ ਨੂੰ ਇਨਵੋਲਵ ਕਰਕੇ ਇਹੋ ਜਿਹੇ ਬੰਦਿਆਂ ਨੂੰ ਫੜੀਏ, ਕਿਉਂਕਿ ਇਹ ਇੱਕ ਹੈਲਥ ਹੈਜ਼ਰਡ ਹੈ। ਤੁਸੀਂ ਹਸਪਤਾਲ ਦੇ ਵਿੱਚ ਬਾਹਰੋਂ ਸੁੱਟ ਰਹੇ ਹੋ ਕੂੜਾ ਅੰਦਰ, ਉਹ ਇੱਕ ਬੜੀ ਮਾੜੀ ਗੱਲ ਹੈ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਲੋਕ ਇੱਥੇ ਆਪਣਾ ਵੱਡੀ ਗਿਣਤੀ ਦੇ ਵਿੱਚ ਇਲਾਜ ਕਰਾਉਣ ਤੇ ਉੱਥੇ ਹੀ ਦੁਬਾਰਾ ਬਿਮਾਰੀਆਂ ਪੈਦਾ ਹੋ ਰਹੀਆਂ ਨੇ?
ਬਿਲਕੁਲ, ਵਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਇੱਕ ਹੈਲਥ ਹੈਜ਼ਰਡ ਹੈ। ਅਸੀਂ ਹਸਪੀਟਲ ਦੇ ਵਿੱਚ ਸਫਾਈ ਕਰਨ ਲਈ ਡਬਲ ਟ੍ਰਿਪਲ ਐਫਰਟਸ ਲਾ ਰਹੇ ਹਾਂ, ਉਸ ਦੇ ਨਾਲ ਨਾਲ ਲੋਕੀ ਉਲਟਾ ਬਲਕਿ ਕੂੜਾ ਬਾਹਰੋਂ ਅੰਦਰ ਸੁੱਟ ਰਹੇ ਨੇ। ਇਹ ਮਾੜੀ ਗੱਲ ਹੈ, ਮੰਦਭਾਗੀ ਗੱਲ ਹੈ। ਅਸੀਂ ਸਰਕਾਰ ਦੇ ਜੋ ਮਹਿਕਮੇ ਨੇ ਸੰਬੰਧਿਤ ਕਾਰਪੋਰੇਸ਼ਨ, ਉਹਨਾਂ ਨਾਲ ਟਾਈ ਅਪ ਕਰਕੇ ਅਗਲੇ ਹਫਤੇ ਇੱਕ ਤਾਂ ਜੋ ਅਸੀਂ ਸਫਾਈ ਕਰ ਰਹੇ ਹਾਂ, ਉਹਨਾਂ ਨੂੰ ਕਹਾਂਗੇ ਤੁਸੀਂ ਵੀ ਸਾਡੇ ਵੱਲੋਂ ਸਾਡੇ ਸਫਾਈ ਦੇ ਜੋ ਯਤਨ ਨੇ ਉਹਨਾਂ ਵਿੱਚ ਯੋਗਦਾਨ ਦੇ ਕੇ ਹੋਰ ਸਾਰਾ ਕੂੜਾ ਚੁਕਵਾਓ ਕਾਰਪੋਰੇਸ਼ਨ ਵੱਲੋਂ। ਪਲੱਸ ਜੋ ਬੰਦੇ ਫੜੇ ਜਾਂਦੇ ਨੇ ਉਹਨਾਂ ਦੇ ਅਗੇਂਸਟ ਚਲਾਨ ਹੋਣਾ ਚਾਹੀਦਾ ਹੈ।
ਵਾਰਨਿੰਗ ਕੀ ਹੈ ਤੁਹਾਡੇ ਵੱਲੋਂ? ਜਿਹੜੇ ਵੀ ਕੂੜਾ ਸੁੱਟ ਰਹੇ ਨੇ ਜਾਂ ਦੇਖ ਵੀ ਰਹੇ ਹੋਣਗੇ, ਤੁਹਾਡੀ ਵਾਰਨਿੰਗ ਕੀ ਹੈ ਉਹਨਾਂ ਨੂੰ ਤੇ ਕਾਰਵਾਈ ਕੀ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਪਹਿਲੀ ਗੱਲ ਤਾਂ ਅਸੀਂ ਅਪੀਲ ਹੀ ਕਰ ਸਕਦੇ ਹਾਂ। ਜੇ ਅਪੀਲ ਕਰਨ ਤੋਂ ਬਾਅਦ ਵੀ ਲੋਕੀ ਨਹੀਂ ਹਟਦੇ ਤੇ ਅਸੀਂ ਕਾਰਪੋਰੇਸ਼ਨ ਨਾਲ ਇਨਵੋਲਵ ਕਰਕੇ ਉਹਨਾਂ ਨੂੰ ਫੜਾਂਗੇ ਤੇ ਚਲਾਨ ਕਰਾਵਾਂਗੇ ਤੇ ਨਾਲ ਸਟ੍ਰਿਕਟ ਐਕਸ਼ਨ ਵੀ ਲਿੱਤਾ ਜਾਊਗਾ ਉਹਨਾਂ ਅਗੇਂਸਟ।
ਠੀਕ ਹੈ ਸਰ। ਇਹ ਸਨ ਸੀਗੇ ਅਖਿਲ ਸਰੀਨ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਬਾਹਰੋਂ ਲੋਕ ਜਿਹੜੇ ਕੀ ਆ ਕੂੜਾ ਸੁੱਟਦੇ ਨੇ ਤੇ ਅਚਾਨਕ ਹੀ ਅੱਜ ਜਿਹੜੀ ਅੱਗ ਲੱਗਣ ਦਾ ਕਾਰਨ ਇੱਕ ਕੂੜਾ ਸੁੱਟਣ ਦੇ ਕਾਰਨ ਹੁੰਦੀ ਹੈ। ਜਦੋਂ ਉਹਨਾਂ ਸਟਾਫ ਨੂੰ ਪਤਾ ਲੱਗਦਾ ਵਾ ਤੇ ਤੁਰੰਤ ਹੀ ਜਿਹੜੀ ਫਾਇਰ ਸੇਫਟੀ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਅੱਗ ਬੁਝਾਈ ਜਾਂਦੀ ਤੇ ਨਾਲ ਹੀ ਐਂਬੂਲੈਂਸ ਜਿਹੜੀ ਫਾਇਰ ਸਰਵਿਸ ਨੇ ਉਹਨਾਂ ਨੂੰ ਇਤਲਾਹ ਕੀਤਾ ਜਾਂਦਾ ਤੇ ਗੱਡੀਆਂ ਜਿਹੜੀਆਂ ਆਉਂਦੀਆਂ ਤੇ ਅੱਗ ਤੇ ਕੰਟਰੋਲ ਪਾਉਂਦੀਆਂ ਨੇ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਸ਼ਨ ਨੂੰ ਸਮੁਲਿਤ ਕਰਕੇ ਯਤਨ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜਿਹੜੇ ਵੀ ਪਹਿਲੇ ਅਪੀਲ ਕੀਤੀ ਜਾਏਗੀ ਤੇ ਦੂਜੀ ਵਾਰ ਜੇ ਕੋਈ ਵਿਅਕਤੀ ਨਹੀਂ ਸੁਧਰੇਗਾ ਤੇ ਉੱਤੇ ਜਿਹੜੀ ਕੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਕੀ ਹੈ ਕਾਰਪੋਰੇਸ਼ਨ ਨਾਲ ਮਿਲ ਕੇ ਕੀਤੀ ਜਾਵੇਗੀ। ਜੁੜੇ ਹੋ ਸੇਵਾ ਜੀ, ਜੁੜੇ ਹੋ Ludhiana Live ਦੇ ਨਾਲ, ਸੇਵਾ ਸਿੰਘ ਜੀ ਨਾਲ ਯੂਮ ਰਿਪੋਰਟ। ਧੰਨਵਾਦ।